ਤਾਂ ਵੀ ਜਥੇਦਾਰ ਨੇ ਕਾਲਜ ਦੇ ਪ੍ਰਧਾਨ ਕੁਮਰ ਸਿੰਘ ਬਰਨ ਨੇ ਜਵਾਬ ਮੰਗਿਆ ਕਿ ਕਰ। ਵੇਖੋ ਜੀ ਉਹਨਾਂ ਦੇ ਲਾਏ ਜਥੇਦਾਰ ਨੇ ਉਹਨਾਂ ਹੀ ਜਵਾਬ ਮੰਗਣਾ ਹੈ। ਐਵੇਂ ਕੌਮ ਦੇ ਅਖੀਂ ਘਟਾ ਹੀ ਹੁਣ ਤੱਕ ਅਸੀਂ ਵੇਖਦੇ ਰਹੇ ਕਿੰਨੂ ਸੱਦਣਾ ਕਿੰਨੇ ਆਉਣਾ ਕੀ ਹੋਣਾ। ਇੱਕ ਡਰਾਮਾ ਹੋਣਾ ਉਹ ਵੀ ਹੋ ਜਾਊਗਾ ਲੋਕਾਂ ਨੇ ਅੱਗੇ ਬੜੇ ਡਰਾਮੇ ਵੇਖੇ ਨੇ। ਇਹ ਡਰਾਮਾ ਵੀ ਵੇਖ ਲੈਣਗੇ ਰੋਪਾ ਤੇ ਹੋਰ ਕੁਝ ਨਹੀਂ ਹੋਣਾ। ਜਿਹੜਾ ਜਥੇਦਾਰ ਉਹਨਾਂ ਦੇ ਹੈ ਹੀ ਗੁਲਾਮ। ਗੁਲਾਮ ਬੰਦਾ ਤਾਂ ਉਹਨਾਂ ਦੇ ਪੁਸ਼ਪ ਵਗੈਰਾ ਸਾਰ ਹੀ ਲੈ ਸਕਦਾ ਤੇ ਉਹਨਾਂ ਕੌਮ ਦੇ ਫੈਸਲੇ ਜਾਂ ਸੁਖਬੀਰ ਉਹਨਾਂ ਨੂੰ ਉਤਸਾਦਕ ਕੀ ਪੁੱਛ ਲੈਣਾ ਜੀ ਉਹਨਾਂ ਨੂੰ ਇਹ ਤਾਂ ਸਿਰਫ ਉਹਨਾਂ ਨਾਲ ਵਿਚਾਰ ਆ ਵਟਾਂਦਰਾ ਕਰਕੇ ਵੀ ਕੋਈ ਵੀ ਕਾਲ ਤੱਕ ਤਾਜੋ ਬਾਕੀ ਧੜੇ ਵਾਲੇ ਆਏ ਨੇ ਕਿਉਂਕਿ ਵੇ ਗੋਗਲੂਆਂ ਤੋਂ ਮਿੱਟੀ-ਮੁੱਟੀ ਝਾੜ ਦੇਣਗੇ ਤੁਹਾਡੇ ਸਾਹਮਣੇ ਸਭ ਕੁਝ ਆਉਣਾ ਹੋਰ ਸੁਖਬੀਰ ਨੂੰ ਉਹਨਾਂ ਕੀ ਕਹਿ ਦੇਣਾ ਇਹ ਤਾਂ ਸਾਲ ਸਾਰ ਦੇ ਜੱਟੇ ਜਾ ਨਹੀਂ ਕੁਝ ਲੋਕਾਂ ਨੂੰ ਤਾਂ ਵੀ ਸਜਾਵਾਂ ਲੱਗੇ ਇਹ ਵੀ ਉਹਨਾਂ ਨੂੰ ਤੇ ਭਾਂਡੇ ਤੋਂ ਦੀ ਜੋੜਿਆ ਨਿਵਾ ਜਾਂ ਸੇਵਾ ਕੀਤੀ ਪਰ ਕੁਝ ਲੋਕ ਸਮਝਾਏ ਬਲੋ ਇਸੇ ਇਦੀ ਕੀ ਜੀ ਲਈਏ ਕਿ ਭਾਂਡੇ ਧੋਣਾ ਆਈਆ ਜੋੜੇ ਨਿਵਾ ਕਰਨਾ ਤੁਹਾਨੂੰ ਜਾਨ ਕੇ ਦਾਂਦੇ ਚਾਹੇ ਕਿ ਤਰ ਤੂ ਵੇਖੋ ਪ੍ਰਾਰਥਨਾ ਸਮੇਂ ਤੋਂ ਜਦੋਂ ਅਸੀਂ ਵੇਖ ਰਹੇ ਆਂ ਭਾਵੇਂ ਹੈ ਤਾਂ ਸੇਵਾ ਹੀ ਪਰ ਇੱਕ ਸੇਵਾ ਹੁੰਦੀ ਜਿਹੜੀ ਮਾਲ ਦੀ ਖੁਸ਼ੀ ਨਾਲ ਕਰਨਾ ਮੈਂ ਨੇ ਤ੍ਰੇਮ ਕਰਦਾ ਮੈਂ ਗੁਰਦੁਆਰਾ ਜਾ ਕੇ ਭਾਂਡੇ ਮਾਜਦਾ ਮੈਂ ਪਾਠ ਸੁਣਦਾ ਉਹ ਮੇਰੀ ਖੁਸ਼ੀ ਦਾ ਸੌਦਾ ਹੈ ਇਹ ਤਸਰੀ ਅਕਾਲ ਤਖਤ ਸਾਹਿਬ ਤੋਂ ਕੀਤੀ ਹੋਈ ਗਲਤੀ ਦੇ ਵਾਸਤੇ ਫੈਸਲਾ ਸੁਣਾਇਆ ਜਾਣਾ ਕਿ ਤੋ ਇੰਨਾ ਸਮਾਂ ਕੀਰਤਨ ਸੁਣਨਾ ਭਾਈ ਐਨੇ ਜਗਜੀਤ ਸਿੰਘ ਸਾਹਿਬ ਦੇ ਪਾਠ ਕਰਨੇ ਨੇ ਤੇ ਜੇ ਕਿਸੇ ਤੋਂ ਗਲਤੀ ਹੋ ਜਾਵੇ ਤਾਂ ਪੰਜ ਪਿਆਰਿਆਂ ਦੇ ਪੇਸ਼ ਵੀ ਹੋਵੇ ਤੇ ਪੰਜ ਪਿਆਰੇ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਵੀ ਉਹਨੂੰ ਕਹਿੰਦੇ ਪਈ ਇੰਨਾ ਤੋਂ ਨੇਤ੍ਰੇਮ ਕਰੀ ਇੰਨਾ ਪਾਠ ਕਰੀ ਐਨੇ ਸਿੱਖਾਂ ਦੇ ਜੋੜੇ ਝਾੜੀ ਐਨੇ ਦੇੜ ਧਾਰਮਿਕ ਸਜ਼ਾਵਾਂ ਜਿਹੜੀਆਂ ਉਹ ਇਸ ਤਰੀਕੇ ਨੇ ਤਕਰੀਬਨ ਦਿੱਤੀਆਂ ਜਾਂਦੀਆਂ ਨੇ ਤੇ ਉਹ ਮੇਰੇ ਖਾਲਾ ਪੀਰੇ ਜੋ ਬਹੁਤਾ ਵਵੇੜਾ ਖੜਾ ਕਰਨ ਦੀ ਜ਼ਰੂਰਤ ਨਹੀਂ ਹੈ